ਆਪਣਾ ਨਵਾਂ ਭਈਆ।
ਅੱਗੇ ਕਰ ਰਿਹਾ।
ਹੈਲੋ ਗਾਇਸ, ਤੁਹਾਡਾ ਸਵਾਗਤ ਹੈ Dilpreet kaur vlogs ਦੇ ਵਿੱਚ। ਸੋ ਅੱਜ ਹੈਗਾ ਹਾਂਜੀ ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ ਨੇ ਕੰਟੇਨਰ ਪਿੱਛੇ ਰੱਖਿਆ ਹੋਇਆ ਬੋਲੋ ਨੂੰ ਜੀ ਰਿਕਾਰਡਰ।
ਤੇ ਅੱਜ ਹੈਗਾ ਜੀ ਵੀਰਵਾਰ, ਆਪਾਂ ਚੱਲੇ ਜੀ ਥੇ ਤੇ। ਤੇ
ਹਾਂਜੀ, ਸਾਰਿਆਂ ਨੂੰ।
ਪੀਰਾਂ ਦੀ ਜਗ੍ਹਾ।
ਮਾਸੀ ਵੀ ਆਪਣੀ ਆਈ ਹੋਈ ਆ ਪੱਟੀ ਕਰਾਉਣ।
ਤੇ ਪਾਪਾ ਜੀ ਹੁਣੀ ਆਪਾਂ ਗੋਲ ਗੱਪੇ ਖਾ ਕੇ ਆਏ ਆ ਜੀ।
ਤੇ ਉੱਧਰ ਨਵੂ ਵਲੌਗ ਬਣਾ ਰਿਹਾ ਵਾ।
ਗਿਆਰਾਂ ਤਰੀਕ ਨੂੰ ਭੰਡਾਰਾ ਵਾ।
ਤੇ ਕੰਟੇਨਰ ਆਪਣੇ ਪਿੱਛੇ ਬੋਤਲ ਨੂੰ ਰੱਖਿਆ ਹੋਇਆ।
ਤੇ ਇੱਧਰ ਜੀ ਆਪਣੀ ਮੰਮੀ ਬੈਠੀ ਆ।
ਐਵੇਂ
ਹਨੇਰਾ ਵਾ, ਹਨੇਰੇ ਕਰਕੇ ਹਜੇ ਟਾਰਚ।
ਆਪਾਂ ਦੁੱਧ ਲੈਣ ਚੱਲੇ ਆਂ ਅੱਜ, ਗਾਂ ਨੇ ਦੁੱਧ ਨਹੀਂ ਦਿੱਤਾ।
ਲੱਗੇ ਰਹੇ ਬੰਦ ਕਰਦਾ।
ਹਾਂਜੀ,
ਨਹੀਂ ਜੀ, ਗੱਡੀ ਵਾਲੇ ਨੂੰ ਔਖਾ।
ਨਾਲੇ ਬਸ ਉਹ
ਨਾਲੇ ਆਪਾਂ ਜੀ ਦੁੱਧ ਲੈ ਕੇ ਆਉਣਾ ਵਾ, ਅੱਜ ਗਾਂ ਨੇ ਦੁੱਧ ਨਹੀਂ ਦਿੱਤਾ।
ਸੇਵ ਕਰਦੇ, ਸੇਵ ਤਾਂ ਕਰਦੇ ਕੁੱਤੇ
ਪਰ ਸਾਥੀ
ਮਿਸ ਮਾਰ ਕੇ
ਸੇਵ ਨਹੀਂ ਕਿਤੇ ਕਾਂਟੇ ਜੀ ਦੇ।
ਹਮ, ਦਾਣੇ ਦੀ ਬੋਰੀਆਂ ਵੀ ਮਹਿੰਗੀਆਂ ਨੇ ਨਾ।
ਪੰਦਰਾਂ ਸੌ ਰੁਪਏ ਦੀ ਬੋਰੀ ਆ, ਸਾਢੇ ਪੰਦਰਾਂ ਸੌ।
ਹੋਰ ਤੇ ਆਪਾਂ ਪਹਿਲਾਂ ਲਵਾਂਗੇ ਦੁੱਧ ਤੇ ਫਿਰ ਆਪਾਂ ਚਲਾਂਗੇ ਥੇ ਤੇ।
ਗਿਆਰਾਂ ਤਰੀਕ ਨੂੰ ਭੰਡਾਰਾ ਵਾ ਜੀ, ਗਾਇਕ ਲੱਗਣਗੇ ਬਹੁਤ ਵੱਡੇ ਵੱਡੇ।
ਅਹ ਰਾਣਾ ਰਣਜੀਤ ਸਿੰਘ ਰਾਣਾ।
ਆ ਜਾਓ। ਰਣਜੀਤ ਸਿੰਘ ਰਾਣਾ।
ਰਣਜੀਤ ਸਿੰਘ ਰਾਣਾ ਨੇ ਲੱਗਣਾ। ਤੁਹਾਨੂੰ ਪੋਸਟਰ ਸ਼ੇਅਰ ਕਰ ਦਾਂਗੇ,
ਹਾਂਜੀ
ਸਾਨੂੰ ਵੀਡੀਓ ਵੀ ਸ਼ੇਅਰ।
ਮੈਂ ਤਾਂ ਮੈਂ ਤੇ ਮਾਸੜ ਦਾ ਗਏ ਸੀ ਬਾਪੇ ਰੋਡ।
ਲਾਈਵ ਵੀ ਚੱਲੂਗਾ, ਲਾਈਵ ਵੀ ਦੇਖ ਸਕਦੇ।
ਮੇਰੇ ਮਾਸੜ
ਹਾਂ, ਜਿਹੜੇ ਨਹੀਂ ਆ ਸਕਦੇ ਉਹ ਲਾਈਵ ਦੇਖ ਲਓ YouTube ਤੇ।
ਚੰਗਾ ਬੰਦ ਕਰ। ਤੁਸੀਂ ਲਾਓਗੇ ਲਾਈਵ?
ਨਹੀਂ ਨਹੀਂ, ਉਹ ਜਿਵੇਂ ਨਹੀਂ ਹੁੰਦਾ,
ਨਾ ਬੰਦ, ਮੈਮਰੀ ਭਰ ਜਾਣੀ ਆ।
ਆਹ ਦੇ ਪ੍ਰੀਤ ਦਹੀਂ ਫੋਨ
ਉਹਨਾਂ ਵੱਲੋਂ ਹੀ ਹੋਊਗਾ। ਕਿਲੋ ਦੁੱਧ ਲੈਣਾ ਵਾ।
ਲਾਈਟਾਂ ਹੀ ਲਾਈਆਂ ਨੇ ਅੱਜ।
ਹਾਂ,
ਮੀਂਹ ਪਿਆ, ਗਿੱਲਾ
ਖਰਾਬ ਹੀ ਨੇ।
ਇੱਧਰ ਗਰਾਊਂਡ।
ਹੋਊਗਾ,
ਆਹ ਦੇ ਗਰਾਊਂਡ ਨਾ ਭੀੜ ਬਹੁਤ ਹੁੰਦੀ ਜਵਾਕਾਂ ਦੀ ਸੁਬਾਹ ਸ਼ਾਮ।
ਗਿੱਲਾ ਹੋਊਗਾ ਮੀਂਹ ਕਰਕੇ। ਮੈਂ ਹਾਂ ਤਾਂ ਨਹੀਂ ਹੈ।
ਅੱਜ ਤਾਂ ਸੁੱਕ ਗਿਆ, ਕੱਲ ਦੀ ਭੀੜ ਸੀ, ਕੱਲ ਦਾ ਸੀਗਾ, ਕੱਲ ਵੀ ਮੀਂਹ ਨਹੀਂ ਪਿਆ, ਅੱਜ ਵੀ, ਅੱਜ ਤਾਂ ਪੂਰੀ ਧੁੱਪ ਸੀ।
ਹੂੰ
ਆ ਜਵਾਕ ਖੇਡ ਕੇ ਆਏ ਗਰਾਊਂਡ 'ਚ, ਘਾਹ ਲੱਗਾ।
ਗਰਾਊਂਡ ਚ ਅੰਦਰ ਪੱਕਾ ਕਿ ਕੱਚਾ? ਉਹ ਘਾਹ ਦੇ ਤਾਂ ਪਾਣੀ ਤਾਂ ਖੜੀ ਹੈ।
ਨਹੀਂ, ਅੱਜ ਸੁੱਕਾ ਸਾਰਾ, ਹੈਪੀ ਬਹੁਤ ਧੁੱਪ ਪਈ ਆ।
ਸਨੈਪ ਦੇਖੀ ਸੀ।
ਹਾਂ, ਬੱਦਲ ਕਿੰਨੇ ਸੋਹਣੇ ਆ ਰਹੇ ਸੀ ਨਾ ਉਦੋਂ।
ਧੁੱਪ ਵੀ ਕਿਰਨਾਂ।
ਥੋੜੇ ਵੀ ਨਹੀਂ ਕਰਦੇ
ਮੈਂ ਤਾਂ ਬਾਅਦ ਚੋਂ ਬਣਾਈ ਸੀ, ਜੇ ਮੈਂ ਪਹਿਲਾਂ ਬਣਾਉਂਦੀ ਨਾ ਇਸ ਤੋਂ ਵੀ ਲੰਬੀ ਲੰਬੀ ਕਿਰਨਾਂ ਆਉਣੀਆਂ ਸੀਗੀਆਂ।
ਜਦੋਂ ਮੈਂ ਦੇਖਣ ਗਈ, ਮੈਂ ਤਾਂ ਰੋਟੀਆਂ ਲਾ ਰਹੀ ਸੀ, ਰੋਟੀਆਂ ਲਾ ਕੇ ਜਦੋਂ ਦੇਖਣ ਗਈ ਉਦੋਂ
ਹੈਗੇ ਵੀ ਅੱਡਾ ਰੋੜੀ ਨੇ।
ਬਣਾਈ ਸੀ ਵੀਡੀਓ, ਤੇਰੇ ਭਰਾ ਦੇ ਆਏ ਆ ਤਿਰਾਸੀ ਤੇ ਮੇਰੇ ਅਠੱਤੀ,
ਸਨਸੈਟ ਹੀ ਚੱਕਿਆ ਗਿਆ।
ਕੀ
ਆਠੇ ਤੀਏ ਆਠੇ ਬਦਲ ਗਏ।
ਕੀ ਹੋਇਆ?
ਇੱਕੋ ਹੀ ਵੀਡੀਓ ਪਾਈ ਸੀ ਅਸੀਂ।
ਵਿਊ? ਅੱਛਾ, ਵਿਊ।
ਚਲੋ ਜੀ, ਹੁਣ ਆਪਾਂ ਪਹੁੰਚ ਗਏ ਜੀ ਥੇ ਤੇ।
ਰੁਪਏ ਦਾ ਚੱਲ ਜਾਂਦਾ ਗੱਡੀ ਤੇ ਬੜਾ।
ਤੇ ਇੱਧਰ ਹੀ ਆਪਣਾ ਡੈਡੀ ਵੀ ਮੰਮੀ ਥੇ ਤੇ ਹੀ ਹੈ ਨਾ?
ਦੇਖਦੇ ਆ ਆਪਣਾ, ਦੇਖਦੇ ਆ ਡੈਡੀ ਹੈਗਾ ਕਿ ਨਹੀਂ, ਕੀ
ਡੈਡੀ ਵੀ ਥੇ ਤੇ ਹੀ ਹੋਣਾ।
ਇੱਥੇ ਹੀ ਹੋਣਾ ਮਾਸੜ, ਇੱਥੇ ਹੀ ਹੋਣਾ।
ਕਰਦਾ।
ਡੈਡੀ ਪੀਰਾਂ ਨੂੰ ਬਾਹਲਾ ਮੰਨਦਾ ਵਾ,
ਅੱਗੇ
ਹਨਾ ਅੰਮਾ?
ਆਹ ਕਹਿੰਦੀ ਹੋ ਨਹੀਂ ਬੈਠੇ,
ਸੇਵਾ ਸਾਰੇ ਕਾਸੇ ਚ ਕਰਦਾ।
ਉਹ ਬੈਠੇ ਨੇ ਹੈਪੀ ਅੰਕਲ,
ਦੇਖਣੇ ਆ ਵੀ ਬੈਠੇ ਕੀ ਕਰਦੇ।
ਹੈਪੀ ਅੰਕਲ ਵੀ ਆ।
ਹਾਂ,
ਕਹਿੰਦੇ ਹੁਣੇ ਗੱਡੀ ਆ ਗਈ, ਗੱਡੀ।
ਡੈਡੀ ਦੇ ਦੋਸਤ ਵੀ ਇੱਥੇ ਹੀ ਬੈਠੇ ਹੋਣਗੇ। ਇੱਧਰ ਲਾ ਲਓ।
ਅੱਗੇ ਕਰਨੀ ਗੱਡੀ,
ਹਾਂਜੀ, ਜਿੱਥੇ ਮਰਜ਼ੀ ਲਾ ਲਓ।
ਅੱਗੇ ਲਾ ਲਓ।
ਇੱਥੇ ਹੀ ਠੀਕ ਆ।
ਮੰਮੀ, ਤੂੰ ਜਾਏਂਗੀ ਨਾ ਮੱਥਾ ਟੇਕਣ?
ਅੱਗੇ ਤਾਂ ਕੋਈ ਚੀਜ਼ ਜਗ੍ਹਾ ਤਾਂ ਨਹੀਂ ਹੁੰਦੀ।
ਹਾਂ ਨਹੀਂ
ਨਹੀਂ,
ਨਾ ਨਾ, ਆ ਇੱਥੇ ਲਾ ਲਓ ਗਰਾਊਂਡ।
ਅੱਛਾ, ਉਰੇ ਮੱਥਾ ਟੇਕਦੇ?
ਸੋਨਾ।
ਸਿਰਫ ਉਰੇ ਉਰੇ ਟੇਕਦੇ ਨਹੀਂ ਅੱਗੇ ਵੀ ਟੇਕਦੇ?
ਮਾਸੜ ਉਹ ਬੈਠਾ।
ਕਿੱਥੇ ਆ?
ਆਹ ਉਹਦੇ ਬੈਠਾ।
ਉਹ ਬੇਟਾ।
ਉਹ ਪਤਾ
ਹਾਂ,
ਕਹਿੰਦੇ ਨਾ ਸਾਡੀ ਗੱਡੀ ਆਈ।
ਨਹੀਂ ਕਿਹੜੇ ਗੱਡੀ ਵਾਲੇ ਆਏ ਬਾਬਾ ਦਾ ਮੈਂ।
ਉਹ ਬੈਠਾ ਡੈਡੀ।
ਹੁਣ ਜਿਹੜਾ ਨਵੀਂ ਗੱਡੀ ਲੈ ਕੇ ਆਤੀ, ਉਹ ਡੱਬਾ ਚੜਾ ਕੇ।
ਇਹ ਉਹ ਬੈਠਾ ਡੈਡੀ।
ਅੱਛਾ।
ਹੁਣ ਡੈਡੀ ਦੇ ਰਿਐਕਸ਼ਨ ਦੇਖਦੇ ਆ।
ਦੀਦੀ ਸਾਨੂੰ ਦੇ ਵੀਡੀਓ ਬਣਾ ਮੇਰੀ ਤੂੰ ਬਣਾ ਬਣਾ ਰਹੀ ਹੈ ਵੀਡੀਓ।
ਉਤਰੋ ਸਾਰੇ ਜਣੇ। ਉਹ ਉੱਠ ਕਿਹੜਾ, ਡੈਡੀ ਨੂੰ ਪਤਾ ਲੱਗ ਗਿਆ। ਉੱਠ ਕਿਹੜਾ ਡੈਡੀ। ਹਾਂਜੀ।
ਹਾਂ।
ਜਾਓ ਵੀ ਜਾਣਾ।
ਦੇ ਦੇ।
ਅੱਛਾ।
ਪੰਜ ਪੰਜ ਰੁਪਏ ਦੀ ਕਰਨਾ।
ਆਈ ਨਹੀਂ ਕਰੀਦਾ ਹੁੰਦਾ।
ਮੈਂ ਤਾਂ ਪੰਜ ਰੁਪਏ ਮੇਰੇ ਕੋਲ ਨਾ ਬੁੱਕ ਉਹ ਸੌ ਦੀ ਪਰਚੀ ਮੁੱਕ ਜੂ।
ਲੜੀਆਂ ਲਾਤਾ ਬਤਾ
ਆਹ
ਕੌਣ ਜਾਊਗਾ ਹੁਣ ਗੇਟ ਖੋਲਣ? ਮੰਮੀ ਉੱਤਰ ਰਹੀ ਹੈ, ਮੰਮੀ ਉੱਤਰ ਰਹੀ ਹੈ।
ਚਲੋ ਚੱਲ ਖੋਲ ਖੋਲ ਨਾ, ਮੇਰੇ ਕੋਲ ਤਾਂ ਦੁੱਧ ਆ। ਮੈਂ ਤਾਂ ਨਹੀਂ, ਤੂੰ ਚੱਲ।
ਦੁੱਧ ਵਾਲੀ ਚਾਹੀਦਾ ਹੁੰਦਾ ਪਰ ਦੁੱਧ ਵਾਲੀਆਂ ਨੂੰ। ਓਏ ਭਾਗ ਜੋ ਤੈਨੂੰ ਮੈਂ ਅੱਜ ਚੱਲੇ
ਨਾ।
ਖੋਲਿਓ।
ਕੁੜੀਏ।
ਜਿਹੜਾ
ਚੋਣ ਨਿਸ਼ਾਨ ਮੈਂ ਕਿਹਾ
ਚੱਲ
ਚਲੋ ਜੀ, ਆਪਣੀ ਜੈ-
ਨਿਸ਼ਾਨ ਬੀਜੇ
ਜਾ ਭੱਜ, ਤੁਹਾਡੀ ਗੱਡੀ 'ਚ ਹੀ ਮੱਛਰ ਵੜਦਾ,
ਆ ਜਾ ਰਹੀ ਆ।
ਨਿਸ਼ਾਨ ਬੀਜੇਪੀ ਵਾਲੇ ਲਾ ਰੱਖੇ ਆ।
ਮੈਨੂੰ ਤਾਂ ਕੀ ਆ।
ਕਿਹਨੇ?
ਚੱਲ।
ਗੇਟ ਤੇ
ਮੈਂ ਜਾਣੀ ਆ ਪਾਸੇ, ਉਹ ਤੂੰ
ਕਿਹੜੇ?
ਕੰਮ
ਜਾ ਨਹੀਂ
ਉਹ
ਕੰਮ ਦਾ ਫੁੱਲ
ਜਾਂਦਾਗਾ।
ਉਹ ਤਾਂ ਐਂ ਬਸ ਜਾਵਟਾ ਸਾਡੇ ਐ ਬੀਜੇ ਪੂਜੇ
ਪੋ ਮਾਰਦਾ ਰਮਣਾ ਖੋਲ ਦੂਗਾ।
ਓ ਯਾਰ ਜਾ ਭਾਗ ਜੋ ਜਾ।
ਪੁਰਾਣੇ।
ਨਵੋ ਜਾ ਜਾ ਰਿਹਾ।
ਨਾ ਨਾ ਸਭ।
ਨਾਲ ਕਹਿੰਦੀ ਮੈਂ ਜਾਨੀ।
ਕੀ ਕਹਿੰਦਾ ਸੀ?
ਬਸ ਕੋਈ ਨਾ ਮੱਛਰ ਦੀ ਤਾਂ ਮੈਂ ਕਰ ਦੂੰ ਝੂਟ ਆਪਣੇ ਆਪ।
ਕਿਹਦਾ ਤਾਂ ਖੁੱਲ੍ਹਾ ਹੀ ਪਿਆ ਸੀ। ਤੇ ਹੁਣ
ਹੁਣ ਗੱਡੀ ਵਿੱਚ ਮਾਰਦੇ ਸੀ ਗੁੱਲਾ ਦੀ ਦਾ।
ਹੂੰ।
ਕਿੰਨਾ ਛੋਟਾ ਜਾ ਰਿਹਾ ਫਰੇਮ ਹਨਾ। ਅੱਛਾ, ਗੱਡੀ ਦੂਜੀ।
ਚਲੋ ਬਈ, ਬਾਵਾ ਵੱਡਾ ਘਰ ਆ।
ਇਹ ਕਿਵੇਂ ਲੈਟਾ ਜਗਦੀ?
ਆਪਣਾ ਨਵਾਂ ਭਈਆ।
ਅੱਗੇ ਕਰ ਰਿਹਾ।
ਭਈਆ।
ਸੋ ਆਪਾਂ ਪਹੁੰਚ ਗਏ ਘਰੇ ਤੇ ਪ੍ਰਸ਼ਾਦ ਸਾਰਿਆਂ ਨੇ ਮੈਨੂੰ ਦੇਤਾ, ਕਿਸੇ ਨੇ ਖਾਧਾ ਹੀ ਨਹੀਂ।